ਬੀਬੀ, ਮਿਰਚ ਘੱਟ ਰੱਖੀ, ਐਨੀ ਨਾ ਪਾਈ।
ਪੁੱਤ ਤਾਂ ਕੁੱਟ ਕੇ ਰੱਖਣੀਆਂ, ਥੋੜੀਆਂ ਪਾਉਂਗੀ ਪੰਜ ਸੱਤ।
ਫਿਰ ਤੰਗ ਹੁੰਨਿਆ ਤੜਕੇ।
ਚੰਗਾ ਅੰਮੀ, ਮੈਂ ਕਾਲਜ ਜਾਣਾ।
ਉਹ ਪੁੱਤ, ਰੋਟੀ ਤਾਂ ਖਾ ਕੇ ਵਗ ਜਾਂਦਾ, ਸਬਜ਼ੀ ਬਣਾਉਣ ਲੱਗੀ ਆਲੂ ਮਟਰਾਂ ਦੀ।
ਰੋਟੀ ਦਾ ਉੱਥੇ ਮੇਰੀ ਮੇਰਾ ਦੋਸਤ ਲਿਆਉਂਦਾ ਰੋਟੀ ਖਾ ਕੇ।
ਇਹਨੂੰ ਤੀਵੀਆਂ ਦੇ ਯਾਰ ਨੂੰ ਰੋਟੀ ਦੀ ਕਿੱਥੇ ਭੁੱਖ ਲੱਗਦੀ ਆ? ਰੱਜ ਤਾਂ ਇਹ ਪਾਰੀਆਂ ਨਾਲ ਜਾਂਦਾ ਹੈ।
ਓਏ,
ਤੜਕੇ ਦੀ ਕੁੜੀ ਚੋਦੇ ਨੇ ਡੇਢ ਸੌ ਪੱਪੀ ਲੈ ਲਈ ਹੁਣੀ ਫੋਨ ਤੇ।
ਉਹ ਤੈਨੂੰ ਮੈਂ ਕੁਛ ਕਿਹਾ ਯਾਰ? ਹਾਸੇ ਯਾਰ, ਤੂੰ ਮੈਨੂੰ ਹੀ ਲੱਗ, ਤੂੰ ਮੇਰੇ ਲਵੇ ਨਹੀਂ ਆਇਆ, ਲਾਉਣੀ ਨਹੀਂ ਆਇਆ ਯਾਰ।
ਹਾਂ, ਵਗ ਜਾ, ਵਗ ਜਾ, ਵਗ ਜਾ। ਕੀ ਜੰਗਦੀ ਜਾਂਦਾ, ਕੁੜੀਆਂ ਛੇੜਨੀ ਜਾਂਦਾ, ਭੁੱਖੇ ਪੇਟ
ਕਾਹਨੂੰ ਬੋਲਦਾ ਹਾਸੇ ਤੂੰ?
ਬਾਪੇ ਇਹਲੇ ਗੌਰ ਰੱਖੀ ਸਾਰਾ ਦਿਨ, ਖੇਤ ਲੈ ਜੀ ਅੱਜ ਨਾਕੂ ਲਵਾ ਵਟਾਂ ਦੇ।
ਛੇੜਨੀ। ਪਾਪੇ ਦੀ ਵੀ ਗੌਰ ਰੱਖ ਲਈ, ਕਿਤੇ ਹੋਟਲ 'ਚ ਫਿਰਦਾ ਹੋਵੇ ਕਿਸੇ ਤੇ।
ਉਹ ਤੂੰ ਵਗ ਜਾ ਓਏ, ਤੂੰ ਪਕਾਈ ਨਾ ਮਰੀ ਜਾਈਂ ਕਿਤੇ ਪਿੰਡ 'ਚ ਬੋਲੀ ਜਾਵੇਂ ਕਿਸੇ ਕੋਲੇ, ਮੈਂ ਪਤਾ ਨਹੀਂ ਕੁੱਟ ਦੂੰਗਾ ਢੂਕਣਾ ਨਾਲੇ ਹੋਰ ਆ।
ਵਗ ਜਾ, ਟੂਕੜਾ ਕੁੱਟ ਦੂੰ।
ਕਾਹਨੂੰ ਲੜਦੇ ਆ ਸਵੇਰੇ ਸਵੇਰੇ?
ਓਏ ਐ ਬਰਸੀਨ ਵਾਸਤੇ ਕੀੜਾ ਜਿਹਾ ਪੈ ਰਿਹਾ ਓਏ, ਉਹ ਲਈ ਡੀਟੀਜੀ ਪਾਉਣ ਵਾਸਤੇ।
ਹੂੰ।
ਇਹ ਤਾਂ ਆਪਦਾ ਕੀੜਾ ਕੱਢਣ ਜਾਂਦਾ ਹੈ, ਪਾਥੀਆਂ ਵਾਲਾ।
ਓਏ ਤੂੰ ਵਗ ਜਾ,
ਆਏ ਲੱਤ,
ਇਹਨੂੰ ਖੇਤ ਰੱਖੀ, ਉੱਥੇ ਨਾਕੂ ਲਵਾਈਆਂ ਤੋਂ ਅੱਜ ਇਹ ਭੱਜ ਜਾਂਦਾ ਉਧਰ।
ਆਏ
ਭੈਣ ਚੋਦ।
ਕਾਹਨੂੰ ਬੋਲਦਾ ਹੈਂ?
ਪਾਪੇ,
ਹਾਂ,
ਇਹਦੀ ਗੌਰ ਕਰ ਲੈ, ਇਹ ਰਾਤ ਫੋਨ ਤੇ ਗੱਲਾਂ ਲੱਗ ਰਿਹਾ ਸੀ ਕਰਨ।
ਉਹ ਕਰੀ ਜਾਣਦੇ ਹਣਸੇ।
ਕਹਿੰਦਾ ਮੈਂ ਗਿਆਰਾਂ ਵਜੇ ਤੈਨੂੰ ਪੁਲ ਤੋਂ ਚੱਕ ਲੂੰ।
ਇਹਨੂੰ ਕਹਿੰਦਾ
ਪਤਾ ਨਹੀਂ ਕੁੜੀ ਨੂੰ ਕਹਿੰਦਾ ਹੋਣਾ, ਕਹਿੰਦਾ ਫੋਨ ਤੈਨੂੰ ਮੈਂ ਕਰ ਦੂੰ, ਤੂੰ ਆ ਜੀ ਪੁਲ ਤੇ, ਉੱਥੋਂ ਚੱਕ ਲੂੰ। ਕਹਿੰਦਾ ਇਹਦੀ ਗੌਰ ਕਰ ਲੈ ਬੀਬੀਏ।
ਉਹ ਚੁੱਪ ਕਰ, ਕੋਈ ਨਹੀਂ ਹਣਸੇ, ਬਹੁਤਾ ਨਹੀਂ ਬੋਲੀਦਾ ਹੁੰਦਾ ਪੁੱਤ।
ਓਏ ਖਬਰ ਹੈ ਕਿਸੇ ਮੁੰਡੇ ਰਾਂਡੇ ਨਾਲ ਗੱਲ ਕਰਦਾ ਹੋਵੇ ਇਹ।
ਠੀਕ ਹੈ, ਉਹਤੇ ਉਹਤੇ ਪਤਾ ਲੱਗੂ ਜਿਹਦੇ ਅਜੀਤ ਅਖ਼ਬਾਰ ਚ ਆ ਗਿਆ।
ਓਹੋ, ਸਵੇਰੇ ਸਵੇਰੇ
ਖਬਰ ਹੈ ਹਾਸੇ ਕਿਸੇ ਹੋਰ ਨਾਲ ਮੁੰਡੇ ਖੁੰਡੇ ਨੂੰ ਬਿਠਾ ਕੇ ਲਿਆਂਦਾ ਹੋਵੇ।
ਆਹ ਮੁੰਡੇ ਖੁੰਡੇ ਨੂੰ ਨਾ ਕਿਤੇ, ਮੁੰਡੇ ਖੁੰਡਿਆਂ ਨੂੰ ਬੜਾ ਲੈ ਕੇ ਜਾਂਦਾ ਹੈ।
ਹੂੰ।
ਇੱਕ ਤਾਰਦਾ ਹੈ ਤਾਂ ਇੱਕ ਚੜਾਉਂਦਾ ਹੈ।
ਨਾ।
ਤੈਨੂੰ ਕੀ ਪਤਾ ਓਏ, ਤੈਨੂੰ ਦੱਸਦਾ ਹੁੰਦਾ ਇਹ?
ਵੱਡਾ ਇਹ ਮਹਾਰਾਜਾ ਪਟਿਆਲਾ ਹਨਾ।
ਰਾਤ ਮੈਂ ਸੁਣਿਆ ਰਜਾਈ ਚ ਪਿਆ ਤੀ, ਮੈਨੂੰ ਨੀਂਦ ਨਹੀਂ ਆਈ, ਮੈਨੂੰ ਚਾਪੀ ਲੱਗ ਰਹੀ ਤੀ।
ਹਾਂ। ਹੂੰ।
ਮੈਨੂੰ ਜਦੋਂ ਚਾਪੀ ਲੱਗੀ ਹੋਈ, ਮੈਂ ਇੱਕ ਅੱਖ ਨਾਲ ਦੇਖਿਆ ਬੀਬੀ, ਇਹ ਪੁੱਛ ਪੁੱਛ ਕਰਕੇ ਕੁੜੀਆਂ ਨਾਲ ਗੱਲਾਂ ਕਰਦਾ, ਕਦੇ ਕਿਹਦੇ ਨਾਲ, ਕਦੇ ਕਿਹਦੇ ਨਾਲ।
ਹੂੰ। ਉਹ ਕੋਈ ਨਹੀਂ ਪੁੱਤ, ਕਰੀ ਜਾਣ ਦੇ, ਉਮਰ ਹੈ।
ਕਿੱਥੇ ਆ ਓਏ ਰਿੰਕੂ, ਕਿੱਥੇ ਹੈ? ਹੈਂ?
ਪਾਪੇ, ਮੇਰਾ ਜੀ ਕਰਦਾ ਮੈਂ ਨੰਦੇੜ ਸਾਹਿਬ ਜਾ ਕੇ ਆਉਂਗਾ।
ਹੈਂ? ਆ ਤੇਰੀ ਮਾਂ ਨੂੰ ਲੈ ਜਾ।
ਉਹ ਤੂੰ ਉਦਣ ਬਿਆਸ ਜਾ ਕੇ ਆਇਆ, ਹੁਣ ਤੂੰ ਨੰਦੇੜ ਸਾਹਿਬ ਕੀ ਕਰਨ ਜਾਣਾ?
ਉਹ ਚੱਲ ਗੁਰੂ ਘਰ ਜਾਂਦਾ ਹੈ, ਸਤਿਗੁਰੂ ਦੇ ਲੜ ਲੱਗਦਾ ਹੈ, ਵਧੀਆ ਗੱਲ ਹੈ। ਜਾ ਪੁੱਤ, ਗੁਰੂ ਘਰ ਜਾਣ ਤੋਂ ਕੋਈ ਨਹੀਂ ਰੋਕਦਾ।
ਮੈਨੂੰ ਰਾਤ ਸੁਪਨਾ ਆਇਆ ਪਾਪੇ ਵੀ ਮੈਨੂੰ ਕੋਈ ਹੱਕਾਂ ਮਾਰਦਾ ਹੈ।
ਹੈਂ? ਕਾਹਨੂੰ ਮਾਰਦਾ ਪੁੱਤ?